ਅੱਜ ਪਿੰਡ ਖੁੜੰਜ ਦੇ ਬਿਜਲੀ ਗ੍ਰਿਡ ਵਿੱਚ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ, ਸਰਪੰਚਾਂ ਤੋਂ ਇਲਾਵਾ ਆਮ ਲੋਕਾਂ ਦੇ ਵੱਲੋਂ P S P C L sub division Lakhewali ਦੇ ਐਸ ਡੀ ਓ ਪਿਊਸ਼ ਦਾਬੜਾ ਦੇ ਨਾਲ ਮੀਟਿੰਗ ਕਰਕੇ ਆਪਣੀਆਂ ਮੁਸ਼ਕਲਾਂ ਜਿੱਥੇ ਸਾਂਝੀਆਂ ਕੀਤੀਆਂ ਗਈਆਂ, ਉੱਥੇ ਹੀ ਬਿਜਲੀ ਦੀ ਸਪਲਾਈ ਦੋ ਦਿਨ ਹੋਰ ਬੰਦ ਰੱਖਣ ਦੀ ਮੰਗ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਜਗਸੀਰ ਸਿੰਘ ਘੋਲਾ, ਸਰਪੰਚ ਸਰਪੰਚ ਜਗਨਾਮ ਸਿੰਘ ਅਤੇ ਕਿਸਾਨ ਆਗੂ ਗੁਰਜੰਟ ਸਿੰਘ ਨੇ ਕਿਹਾ ਕਿ ਅੱਜ ਉਹਨਾਂ ਦੇ ਵੱਲੋਂ ਐਸ ਡੀ ਓ ਪਿਊਸ਼ ਦਾਬੜਾ ਦੇ ਨਾਲ ਮੁਲਾਕਾਤ ਕਰਕੇ ਜਿੱਥੇ ਖੇਤਾਂ ਦੇ ਵਿੱਚ ਬਿਜਲੀ ਦੀ ਸਪਲਾਈ ਸੰਬੰਧੀ ਆ ਰਹੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ, ਉ- ਉੱਥੇ ਹੀ ਖੇਤਾਂ ਦੇ ਵਿੱਚ ਕਣਕ ਦੀ ਫਸਲ ਅਤੇ ਨਾੜ ਖੜਿਆ ਹੋਣ ਕਰਕੇ ਬਿਜਲੀ ਦੀ ਸਪਲਾਈ ਦੋ ਦਿਨ ਹੋਰ ਬੰਦ ਰੱਖਣ ਦੀ ਮੰਗ ਰੱਖੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਐਸਡੀਓ ਪਿਊਸ਼ ਦਾਬੜਾ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਅੱਜ ਉਹਨਾਂ ਦੇ ਅੱਗੇ ਜੋ ਵੀ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਨੂੰ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਕੁਲਵਿੰਦਰ ਸਿੰਘ ਫੌਜੀ ਵਿਰਕ, ਜਈ ਮਨਪ੍ਰੀਤ ਸਿੰਘ, ਜਈ ਸੁਖਪਾਲ ਸਿੰਘ, ਜਰਨੈਲ ਸਿੰਘ ਸਰਪੰਚ ਰੱਤਾਥੇੜ, ਰਾਜਪ੍ਰੀਤ ਸਿੰਘ ਗਿੱਲ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਹਾਂਜੀ ਸਰਪੰਚ ਸਾਹਿਬ, ਤੁਸੀਂ ਐਸਡੀਓ ਸਾਹਿਬ ਨੂੰ ਮਿਲਿਓ, ਕੀ ਕਾਰਨ ਸੀ?
ਇਹਨਾਂ ਇੱਕ ਦੋ ਦਿਨਾਂ ਦੀ ਆ ਲਾਈਟ ਦਾ ਜਿਹੜਾ ਚੱਲੀ ਜਾਂਦਾ, ਹਫਤਾ ਹੋ ਗਿਆ ਬੰਦ, ਅੱਗਾਂ ਲੱਗ ਰਹੀਆਂ ਖੇਤਾਂ 'ਚ ਜੀ।
ਜੀ।
ਕਣਕ ਖੜੀ ਹੈ, ਬਸ ਥੋੜਾ ਜਿਹਾ ਰਕਬਾ ਰਹਿ ਗਿਆ ਜੀ। ਇੱਕ ਦੋ ਦਿਨਾਂ ਦੀ ਰਿਕੁਐਸਟ ਕੀਤੀ ਐਸਡੀਓ ਸਾਹਿਬ ਨੂੰ ਵੀ ਦੋ ਕੁ ਦਿਨ ਹੋਰ ਬਸ ਸਾਡੀ ਲਾਈਟ ਬੰਦ ਕੀਤੀ ਜਾਵੇ।
ਜੀ।
ਸੱਤਰ ਪਝੱਤਰ ਕਿੱਲੇ ਵਾਹਣ ਇਧਰ ਖੜਾ ਨਹਿਰੋਂ ਪਾਰ ਹੈ ਜੀ।
ਜੀ।
ਬਸ ਕੱਲ ਪਰਸੋਂ ਤੱਕ ਨਿਬੜ ਜਾਣਾ ਜੀ। ਉਹਦੇ ਖਾਤਰ ਸੁੱਚਾਂ ਲਵਾਈਆਂ ਨਾਲ ਐਸਡੀਓ ਸਾਹਿਬ ਨੇ ਇਹ ਵੀ ਆਖਿਆ ਜੀ, ਦੋ ਆਪਣੇ ਕਾਨੇ ਵਾਲੇ ਫੀਡਰ ਤੇ ਤਿੰਨ ਸੁੱਚਾਂ ਨਵੀਆਂ ਲੱਗਣ ਵਾਲੀਆਂ ਰੋਈ ਹਲ ਤੇ ਵੀ ਉਹ ਲੱਗ ਜਾਣ ਜੀ।
ਜੀ। ਠੀਕ। ਹਾਂਜੀ, ਇਹ ਤੁਸੀਂ ਐਸਡੀਓ ਸਾਹਿਬ ਨੂੰ ਮਿਲਿਓ, ਕੀ ਕਾਰਨ ਸੀਗਾ?
ਐਸਡੀਓ ਸਾਹਿਬ ਨੂੰ ਅਸੀਂ ਇਸ ਕਰਕੇ ਲਾਈਟ ਵਾਸਤੇ ਜੀ, ਵੀ ਲਾਈਟ ਨਾਲ ਨੁਕਸਾਨ ਹੋ ਰਿਹਾ ਹੈ।
ਹਾਂਜੀ। ਜੀ।
ਸਾਡੇ ਨਹਿਰੋਂ ਪਾਰ ਰਕਬਾ ਜਿਹੜਾ ਕਾਫੀ ਕੱਟਣ ਵਾਲਾ ਖੜਾ ਹੈ, ਬਾਗਾਂ ਵਿੱਚ ਵੀ ਰਕਬਾ ਕੱਟਣ ਵਾਲਾ ਖੜਾ ਹੈ।
ਜੀ। ਜੀ।
ਇਸ ਕਰਕੇ ਵੀ ਦੋ ਤਿੰਨ ਦਿਨ ਰਿਕੁਐਸਟ ਕੀਤੀ, ਤਿੰਨ ਦਿਨ ਲਾਈਟ ਬੰਦ ਰੱਖੀ ਜਾਵੇ, ਉਸ ਤੋਂ ਬਾਅਦ ਚਲਾਈ ਜਾਵੇ ਲਾਈਟ।
ਜੀ। ਜੀ।
ਲਾਈਟ ਸਾਨੂੰ ਆਪ ਨੂੰ ਲੋੜ ਹੈ ਤਾਂ ਆਪਾਂ ਨੇ, ਪਰ ਸਾਡਾ ਨੁਕਸਾਨ ਵੀ ਹੋ ਰਿਹਾ ਹੈ।
ਜੀ।
ਉਸ ਕਰਕੇ ਅਸੀਂ ਇਹ ਬੇਨਤੀ ਕੀਤੀ ਸੀ ਵੀ ਸਾਨੂੰ ਦੋ ਤਿੰਨ ਦਿਨ ਸਾਨੂੰ ਲਾਈਟ ਉਹ ਬੰਦ ਰੱਖੀ ਜਾਵੇ, ਉਸ ਤੋਂ ਬਾਅਦ ਅਸੀਂ ਨਾਲ ਹੈ ਜੀ, ਜਿਵੇਂ ਆਖਣਗੇ ਚਲਾ ਲਾਂਗੇ।
ਹਾਂਜੀ।
ਅਸੀਂ ਅੱਜ ਇੱਥੇ ਸਾਰੇ ਜਿਹੜੇ ਕਿਸਾਨ ਇਕੱਠੇ ਹੋ ਕੇ ਐਸਡੀਓ ਸਾਹਿਬ ਨੂੰ ਮਿਲੇ ਆ। ਐਸਡੀਓ ਸਾਹਿਬ ਸੱਦਿਆ ਵੀ ਤੁਸੀਂ ਜਿਹੜੀ ਲਾਈਟ ਲਗਾਤਾਰ ਬੰਦ ਰਹਿ ਰਹੀ, ਚੌਵੀ ਘੰਟੇ ਵਾਲੀਆਂ ਮੋਟਰਾਂ ਵਾਲੇ ਬੰਦ ਨੇ, ਵੀ ਇਹਦਾ ਹੱਲ ਕਰੋ ਤੁਸੀਂ। ਉਹ ਸਾਰੀਆਂ ਜਿਹੜੀਆਂ ਉਹਨਾਂ ਨੂੰ ਕਮੀਆਂ ਪੇਸ਼ੀਆਂ ਨੇ ਦੱਸੀਆਂ ਨੇ, ਉਹਨਾਂ ਜਿਹੜੀਆਂ ਲਾਈਨਾਂ ਦੇ ਬਾਰੇ ਦੱਸਿਆ, ਜਾਣਕਾਰੀ ਦਿੱਤੀ ਵੀ ਤੁਸੀਂ ਲਾਈਨਾਂ ਜਿਹੜੀਆਂ ਨੇ ਇਹ ਮੋਟਰਾਂ ਵਾਲੀਆਂ ਨੇ, ਉਹਨਾਂ ਦੀ ਵੱਡੇ ਤੌਰ ਤੇ ਪ੍ਰਬੰਧ ਕਰੋ। ਜਿਹੜੀਆਂ ਚੌਵੀ ਘੰਟੇ ਵਾਲੀ ਲਾਈਨ ਹੈ, ਉਹਦੇ ਵਿੱਚ ਜਿਹੜੇ ਖੰਭਿਆਂ ਦੀਆਂ ਕਮੀਆਂ ਨੇ, ਛੋਟੇ ਖੰਭੇ ਲੱਗੇ ਨੇ, ਲਾਈਨਾਂ ਢਿੱਲੀਆਂ ਨੇ, ਉਹਦੀਆਂ ਸਾਰੀਆਂ ਕਮੀਆਂ ਜਿਹੜੀਆਂ ਉਹ ਪੂਰੀਆਂ ਕਰੋ। ਇਹਨਾਂ ਨੂੰ ਸਾਰੇ ਅੱਜ ਸੁਝਾਅ ਦਿੱਤੇ ਨੇ ਵੀ ਇਹ ਆਉਣ ਅਗਲੇ ਸਮੇਂ ਤੇ, ਚਲੋ ਆਹ ਸਮਾਂ ਤਾਂ ਲੰਘ ਗਿਆ, ਪਰ ਆਉਣ ਵਾਲੇ ਸੀਜ਼ਨ ਦੇ ਵਿੱਚ ਆਪਾਂ ਇਹਦਾ ਜਿਹੜਾ ਪੁਖਤਾ ਪ੍ਰਬੰਧ ਕਰੀਏ, ਪੱਕਾ ਪ੍ਰਬੰਧ ਕਰੀਏ ਵੀ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਬੰਦ ਨਾ ਹੋਵੇ, ਕਿਉਂਕਿ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਬੰਦ ਹੁੰਦੀ ਇਹਦੇ ਨਾਲ ਸਾਡੀ ਮੰਡੀ ਰੋੜਾਂ ਵਾਲੀ ਨਾਲ ਲੱਗਦੇ ਪਿੰਡ ਹਰ ਇੱਕ ਨੂੰ ਲਾਈਟ ਦੀ ਬਹੁਤ ਵੱਡੀ ਜ਼ਰੂਰਤ ਹੈ। ਦਿਨੇ ਜਿਹੜੀ ਲਾਈਟ ਬੰਦ ਹੁੰਦੀ, ਬਹੁਤ ਜਿਹੜੇ ਰੁਝੇਵੇਂ ਰੋਕਦੇ ਨੇ। ਅਸੀਂ ਇਹਦਾ ਜਿਹੜਾ ਪੂਰਾ ਪ੍ਰਬੰਧ ਵਾਸਤੇ ਐਸਡੀਓ ਸਾਹਿਬ ਨੂੰ ਦ- ਜਾਣਕਾਰੀ ਦਿੱਤੀ ਹੈ ਵੀ ਇੱਥੇ ਇੱਥੇ ਕਮੀਆਂ ਨੇ, ਇਹ ਕੱਢੋ ਤੁਸੀਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਸਾਨੂੰ ਦਿੱਕਤ ਨਾ ਆਵੇ। ਆਹ ਜਿਹੜੀ ਹੁਣ ਸਮਾਂ ਚੱਲਦਾ ਪਿਆ, ਆਹ ਦੋ ਦ- ਦੋ ਤਿੰਨਾਂ ਦਿਨਾਂ ਦਾ ਜਿਹੜਾ ਕਣਕ ਦਾ ਕੰਮ ਨਿਬੜ ਜੂਗਾ, ਨਾੜ ਵੀ ਮੁੱਕ ਜੂਗਾ ਤੇ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਉਹ ਵੀ ਮੁਕੰਮਲ ਪੂਰੀ ਪ੍ਰਬੰਧ ਉਹਨਾਂ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਚਲਾਵਾਂਗੇ, ਤੇ ਜਿਹੜੀ ਮੋਟਰਾਂ ਵਾਲੀ ਵੀ ਉਹ ਵੀ ਦੋ ਚਾਰਾਂ ਦਿਨਾਂ ਦੇ ਵਿੱਚ ਅਸੀਂ ਜਿੱਥੇ ਕੋਈ ਲਾਈਨ 'ਚ ਕਮੀ ਕੱਢ ਕੇ ਮੋਟਰਾਂ ਵਾਲੀ ਲਾਈਟ ਵੀ ਅਸੀਂ ਦੋ ਤਿੰਨਾਂ ਦਿਨਾਂ ਦੇ ਵਿੱਚ ਚਾਲੂ ਕਰਾਂਗੇ।
ਹਾਂਜੀ ਸਰ, ਅੱਜ ਤੁਹਾਡੇ ਕੋਲ ਕਿਸਾਨ ਆਏ ਸੀਗੇ ਜੀ, ਕੀ ਮਸਲਾ ਸੀਗਾ ਜੀ?
ਹਾਂਜੀ, ਇਹਨਾਂ ਦਾ ਅ, ਮਸਲਾ ਸੁਣਿਆ ਸੀਗਾ ਜੀ, ਆਪ- ਜਿਹੜੇ ਜਿਹੜੇ ਵੀ ਨੇੜਲੇ ਫੀਡਰ ਚੱਲਦੇ ਆ ਏਪੀ ਤੇ ਚੌਵੀ ਘੰਟੇ ਵਾਲੇ ਜੀ, ਅ, ਜਿੱਥੇ ਵੀ ਆਪਣੀ ਜੀਓ ਸਵਿੱਚਾਂ ਲੱਗਣ ਵਾਲੀਆਂ ਏਪੀ ਫੀਡਰ, ਤਾਂ ਜੋ ਇਹਨਾਂ ਨੂੰ ਔਨ ਤੇ ਪੈਡੀ ਸੀਜ਼ਨ ਤੇ ਗਰਮੀ ਸੀਜ਼ਨ 'ਚ ਮਤਲਬ ਦਿੱਕਤ ਨਾ ਆਵੇ, ਉੱਥੇ ਕਾਨੇ ਵਾਲੀ ਰੋਏ ਵਾਲੀ ਏਪੀ ਫੀਡਰ ਸਵਿੱਚਾਂ ਲਾ ਦਿੱਤੀਆਂ ਜਾਣਗੀਆਂ।
ਜੀ। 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 ਜੀ।
ਹੁਣ ਚੱਲ ਰਹੀ ਦਿੱਕਤ ਜਿੱਥੇ ਕਣਕ ਖੜ ਰਹੀ ਹੈ ਜਾਂ ਇਹ ਨਾੜ ਖੜੀ ਹੈ, ਉਹ ਹਲੇ ਸਪਲਾਈ ਮਤਲਬ ਅੱਗ ਅੱਗ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਹਲੇ ਬੰਦ ਰੱਖੀ ਜਾ ਰਹੀ ਹੈ।
ਜੀ। ਜੀ। ਜੀ, ਜੀ। ਜੀ ਜੀ
ਤੇ ਇਹ ਹੋਰ ਦੋ ਜਾਂ ਤਿੰਨ ਦਿਨਾਂ 'ਚ ਜਦੋਂ ਤੱਕ ਸਾਰੀ ਫਸਲ ਕ- ਅਮ, ਅ, ਆਪਣਾ ਵਢਾਈ ਕਰ ਦਿੱਤੀ ਜਾਵੇਗੀ ਤਾਂ ਸਪਲਾਈ ਠੀਕ ਕਰ ਦਿੱਤੀ ਜਾਵੇਗੀ।
ਜੀ।